ਸਾਕਾ ਨੀਲਾ ਤਾਰਾ ਦੌਰਾਨ ਸ਼ਹੀਦ ਹੋਏ ਸਿੰਘ ਸਿੰਘਣੀਆਂ ਦੇ ਯਾਦ ਦੇ ਵਿੱਚ ਇੱਕ ਸ਼ਹੀਦੀ ਗੈਲਰੀ ਉਸਾਰੀ ਗਈ ਸੀਗੀ, ਉਸ ਦਾ ਅੱਜ ਰਸਮੀ ਉਦਘਾਟਨ ਕੀਤਾ ਗਿਆ ਹੈ। ਇਹ ਉਸਾਰੀ ਜਿਹੜੀ ਹੈ ਦਮਦਮੀ ਟਕਸਾਲ ਵੱਲੋਂ ਕਰਵਾਈ ਗਈ ਸੀਗੀ ਔਰ ਅੱਜ ਉਸ ਦਾ ਉਦਘਾਟਨ ਕੀਤਾ ਗਿਆ ਹੈ। ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਦੇ ਨਾਲ ਨਾਲ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਪਤਵੰਤੇ ਸੱਜਣ ਇਸ ਗੈਲਰੀ ਦੇ ਉਦਘਾਟਨ ਸਮੇਂ ਮੌਜੂਦ ਸਨ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇਸ ਗੈਲਰੀ 'ਚ ਉਹਨਾਂ ਸ਼ਹੀਦਾਂ ਦੀਆਂ ਤਸਵੀਰਾਂ ਲਗਾਈਆਂ ਗਈਆਂ ਨੇ ਜੋ ਇਸ ਸਾਕੇ ਦੌਰਾਨ ਸ਼ਹੀਦ ਹੋਏ ਸੀ। ਫੌਜੀ ਜਿਹੜਾ ਜ਼ੁਲਮ ਹੋਇਆ ਸੀਗਾ, ਫੌਜੀ ਅਟੈਕ ਹੋਇਆ ਸੀਗਾ darbarsahib ਦੇ ਉੱਤੇ, ਉਸ ਦਾ ਮੁਕਾਬਲਾ ਕਰਦੇ ਹੋਏ ਇਹ ਸਿੰਘ ਉਸ ਦੌਰਾਨ ਸ਼ਹੀਦ ਹੋਏ ਸਨ। ਉਹਨਾਂ ਦੀ ਯਾਦਗਾਰ ਨੂੰ ਨਵੀਂ ਪੀੜ੍ਹੀ ਨੂੰ ਦਰਸਾਉਣ ਲਈ ਇਹ ਤਸਵੀਰਾਂ, ਇਹ ਗੈਲਰੀ, ਸ਼ਹੀਦੀ ਗੈਲਰੀ ਇੱਥੇ ਉਸਾਰੀ ਗਈ ਹੈ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ। ਇਸ ਦਾ ਉਦਘਾਟਨ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਹੋਰ ਪਤਵੰਤੇ ਸੱਜਣਾ ਵੱਲੋਂ ਕੀਤਾ ਗਿਆ। ਸ਼੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਹੋਰ ਪਤਵੰਤੇ ਸੱਜਣ ਸਨ। ਇਸ ਗੈਲਰੀ ਦੇ ਵਿੱਚ ਉਹਨਾਂ ਸ਼ਹੀਦਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ ਨੇ ਜਿਹੜੇ ਉਸ ਸਾਕੇ ਦੌਰਾਨ ਫੌਜ ਦਾ ਸਾਹਮਣਾ ਕਰਦੇ ਹੋਏ ਸ਼ਹੀਦ ਹੋਏ ਸਨ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਗੈਲਰੀ ਦੇ ਵਿੱਚ ਉਸ ਸਮੇਂ ਦੇ ਅਕਾਲ ਤਖਤ ਸਾਹਿਬ ਦੀ ਹੂਬਹੂ ਤਸਵੀਰ, ਜਿਹੜਾ ਹੈ ਮੋਨੂਮੈਂਟ ਬਣਾਇਆ ਗਿਆ ਹੈ, ਉਹ ਦਿਖਾਇਆ ਗਿਆ ਹੈ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਫੌਜੀ ਜ਼ੁਲਮ ਦੇ, ਫੌਜੀ ਟਾਕਰੇ ਦੇ ਨਾਲ ਫੌਜੀ ਕਹਿਰ ਦਾ ਇਹ ਸਬੂਤ ਹੈ ਜਿਸ ਨੂੰ ਇਹਦੇ ਗੈਲਰੀ ਦੇ ਵਿੱਚ ਦਰਸਾਇਆ ਗਿਆ ਹੈ। ਸੋ ਅੱਜ ਇਹ ਗੈਲਰੀ, ਸ਼ਹੀਦੀ ਗੈਲਰੀ ਜਿਹੜੀ ਹੈ, ਜੂਨ 1984 ਦੇ ਤੀਸਰੇ ਵੱਡੇ Ghallughare ਦੌਰਾਨ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਸ਼ਹੀਦਾਂ ਦੀ ਪਵਿੱਤਰ ਯਾਦਗਾਰ ਨੂੰ ਸਮਰਪਿਤ ਹੈ। ਸੋ ਇਸ ਗੈਲਰੀ ਦੇ ਅੱਜ ਉਦਘਾਟਨ ਹੋ ਗਏ ਨੇ। ਸੋ ਅਸੀਂ ਗੱਲ ਕਰ ਰਹੇ ਹਾਂ, ਸਰ, ਅੱਜ ਉਦਘਾਟਨ ਹੋ ਗਿਆ, ਸੋ ਸ਼ਹੀਦੀ ਗੈਲਰੀ ਦਾ ਉਦਘਾਟਨ ਹੋ ਗਿਆ ਹੈ। ਇਸ ਸਾਈਡ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਸਵੀਰ ਦਿਖਾਈ ਗਈ ਹੈ। ਉਸ ਸਮੇਂ, ਉਸ ਵੇਲੇ ਫੌਜੀ ਜ਼ੁਲਮ ਦੌਰਾਨ ਇਹ ਢਹਿ ਢੇਰੀ ਹੋਇਆ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ, ਉਸ ਨੂੰ ਦਰਸਾਉਂਦਾ ਮਾਡਲ ਤਿਆਰ ਕਰਕੇ ਇੱਥੇ ਇਸ ਗੈਲਰੀ ਦੇ ਵਿੱਚ ਲਗਾਇਆ ਗਿਆ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਉਸ ਵੇਲੇ ਜਦੋਂ ਫੌਜੀ ਹਕੂਮਤ ਨੇ ਸ਼੍ਰੀ darbarsahib ਦੇ ਉੱਤੇ ਹਮਲਾ ਕੀਤਾ ਸੀਗਾ, ਉਸ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਦਾ ਜੀ ਦੀ ਬਿਲਡਿੰਗ ਜਿਹੜੀ ਸੀਗੀ ਉਹ ਢਹਿ ਢੇਰੀ ਹੋਈ ਸੀਗੀ, ਉਸ ਨੂੰ ਵੀ ਦਿਖਾਇਆ ਗਿਆ ਹੈ। ਸੋ ਸ਼ਹੀਦੀ ਗੈਲਰੀ ਦਾ ਅੱਜ ਕੌਮ ਨੂੰ ਸਮਰਪਿਤ ਕਰ ਦਿੱਤੀ ਗਈ ਹੈ।
ਇਸ ਗੈਲਰੀ ਦੇ ਵਿੱਚ ਉਹਨਾਂ ਸ਼ਹੀਦਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸ ਵੇਲੇ ਦੀ ਤਸਵੀਰ ਸੁਸ਼ੋਭਿਤ ਕੀਤੀ ਗਈ ਹੈ ਤਾਂ ਜੋ ਆਉਣ ਵਾਲੀ ਪੀੜ੍ਹੀ ਜਿਹੜੀ ਹੈ, ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਪਤਾ ਚੱਲ ਸਕੇ ਕਿ ਉਸ ਦਮ ਫੌਜੀ ਬਰਬਰਤਾ ਕਿਸ ਤਰ੍ਹਾਂ ਸੀਗੀ ਔਰ ਕਿਸ ਤਰ੍ਹਾਂ ਉਸ ਦਾ ਟਾਕਰਾ ਕਰਦੇ ਹੋਏ ਸ਼ਹੀਦਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀਗੀ। ਗਰੇਵਾਲ ਸਾਹਿਬ ਨੇ ਸਾਡੇ ਨਾਲ, ਗੱਲ ਕਰ ਰਹੇ ਹਾਂ। ਗਰੇਵਾਲ ਸਾਹਿਬ, ਅੱਜ ਉਹ ਵੇਲਾ ਆ ਗਿਆ ਹੈ ਕਿ ਸ਼ਹੀਦੀ ਗੈਲਰੀ ਦੀ ਸਥਾਪਨਾ ਹੋ ਗਈ ਹੈ, ਉਦਘਾਟਨ ਹੋ ਗਿਆ ਹੈ। ਉਹਨਾਂ ਸ਼ਹੀਦਾਂ ਦੀ ਤਸਵੀਰਾਂ ਸ਼ੋਭਿਤ ਕੀਤੀਆਂ ਗਈਆਂ ਨੇ ਜਿਹੜੇ ਉਸ ਸਾਕੇ ਦੌਰਾਨ ਸ਼ਹੀਦ ਹੋਏ ਸੀ।
ਵਾਕਈ ਦੇਖੋ, ਇਤਿਹਾਸ ਸਾਂਭਣਾ ਤਾਂ ਹਰ ਕੌਮਾਂ ਦਾ ਫਰਜ਼ ਹੈ। ਕੋਈ ਵੀ ਖਿੱਤਾ ਦੁਨੀਆ ਦੇ ਅੰਦਰ ਆਪਣੇ ਇਤਿਹਾਸ ਨੂੰ ਸਨਮਾਨ ਵੀ ਦਿੰਦਾ, ਮਾਣ ਵੀ ਦਿੰਦਾ। ਇਹ ਤਾਂ ਸਿੱਖਾਂ ਦਾ ਇਤਿਹਾਸ ਜਿਹੜਾ ਵਾ, ਬੜਾ ਵੱਖਰੇ ਤਰ੍ਹਾਂ ਦਾ ਇਤਿਹਾਸ ਆ। ਸਿੱਖ ਕਦੇ ਵੀ ਕਿਸੇ ਦੇ ਰੱਬ ਦੇ ਮੰਦਰ ਨੂੰ ਨਹੀਂ ਢਾਉਂਦਾ, ਕਿਸੇ ਤੇ ਜ਼ੁਲਮ ਨਹੀਂ ਕਰਦਾ। ਸਿੱਖ ਦਾ ਇਤਿਹਾਸ ਤਾਂ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋ ਕੇ, ਕਹਿੰਦੇ ਉਹਨਾਂ ਨੇ ਜਨੇਊ ਨਹੀਂ ਪਹਿਨਿਆ, ਪਰ ਨੌਵੇਂ ਪਾਤਸ਼ਾਹ ਨੇ ਉਹ ਜਨੇਊ ਨੂੰ ਬਚਾਉਣ ਵਾਸਤੇ ਆਪਣਾ ਸੀਸ ਦੇ ਦਿੱਤਾ। ਉਹ ਸਿੱਖ ਦਾ ਫਲਸਫਾ ਦੁਨੀਆ ਦੇ ਅੰਦਰ ਬਿਲਕੁਲ ਅੱਡਰਾ। ਨਾ ਸਿੱਖ ਸੱਤਾ ਦੇ ਲਈ ਜੰਗ ਲੜਦਾ ਤੇ ਨਾ ਉਹ ਉਸ ਨੂੰ ਗੁਲਾਮ ਬਣਾਉਣ ਵਾਸਤੇ ਲੜਦਾ। ਉਹ ਆਪਣੀ ਆਜ਼ਾਦ ਹਸਤੀ ਨੂੰ ਕਾਇਮ ਰੱਖਣ ਵਾਸਤੇ, ਆਪਣੇ ਗੁਰੂ ਤੇ ਗੁਰਧਾਮਾਂ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਸਿੱਖ ਕੁਰਬਾਨੀ ਦਿੰਦਾ। ਬਾਬਾ ਦੀਪ ਸਿੰਘ ਜੀ ਇਸ ਗੱਲ ਦੇ ਗਵਾਹ ਨੇ, ਜਿਨ੍ਹਾਂ ਨੇ ਤਲੀ ਤੇ ਰੱਖ ਕੇ, ਸੀਸ ਤਲੀ ਤੇ ਰੱਖ ਕੇ ਲੜਾਈ ਲੜੀ ਗੁਰਧਾਮਾਂ ਦੀ ਪਵਿੱਤਰਤਾ ਲਈ ਕਾਇਮ ਰੱਖਣ। ਉਸ ਤੋਂ ਬਾਅਦ ਜਿੰਨੇ ਵੀ ਇੱਥੇ ਆਏ, ਚਾਹੇ ਮੱਸਾ ਆਇਆ, ਚਾਹੇ ਅਬਦਾਲੀ ਆਇਆ, ਚਾਹੇ ਕੋਈ ਹੋਰ ਆਇਆ, ਉਹਨਾਂ ਨੇ ਸਾਰਿਆਂ ਨੇ ਇਸ ਗੱਲ ਦਾ ਖਮਿਆਜਾ ਭੁਗਤਿਆ, ਕਿਉਂਕਿ ਉਸ ਨੇ ਰੱਬ ਦੇ ਘਰ ਤੇ ਹਮਲਾ ਕੀਤਾ ਸੀ। ਇੰਦਰਾ ਗਾਂਧੀ ਸਾਡੇ ਸਮਕਾਲੀ ਆ, 40 ਸਾਲ ਪੁਰਾਣੀ ਗੱਲ ਆ। ਜੋ ਕੁਛ ਉਹਦੇ ਨਾਲ ਵਾਪਰਿਆ, ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਸੋ ਉਹ ਸਿੱਖ ਜਿਹੜਾ ਵਾ ਆਪਣੇ ਗੁਰਧਾਮਾਂ ਦੀ ਪਵਿੱਤਰਤਾ ਲਈ ਆਪਣੀ ਜਾਨ ਤੱਕ ਦੇ ਦਿੰਦਾ। ਇਹ ਵੀ ਉਸੇ ਸਮੇਂ ਦੀ ਬਿਰਤਾਂਤ ਹੈ। ਪਰ ਅਫਸੋਸ ਇਸ ਗੱਲ ਦਾ ਕਿ ਇਹ ਹਮਲਾ ਜਿਹੜਾ ਇਹ ਸਾਡੇ ਹੀ ਦੇਸ਼ ਦੇ ਲੋਕਾਂ ਨੇ ਕੀਤਾ, ਉਹਨਾਂ ਲੋਕਾਂ ਨੇ ਕੀਤਾ ਜਿਨ੍ਹਾਂ ਨੂੰ ਸੱਤਾ ਦਵਾਈ, ਜਿਨ੍ਹਾਂ ਨੂੰ ਰਾਜ ਦਵਾਇਆ। ਸਿੱਖਾਂ ਨੇ ਕੁਰਬਾਨੀਆਂ ਕੀਤੀਆਂ। ਜਦੋਂ ਆਪਣੇ ਹੱਕ ਦੀ ਗੱਲ ਕੀਤੀ ਤੇ ਸਾਡੇ ਗੁਰਧਾਮਾਂ ਤੇ ਟੈਂਕ ਤੋਪ ਚਾੜ੍ਹ ਕੇ ਇਹ ਮੰਜ਼ਰ ਜਿਹੜਾ ਖੜ੍ਹਾ ਕੀਤਾ। ਭਾਵੇਂ ਪਹਿਲਾਂ ਤਸਵੀਰਾਂ 'ਚ ਦੇਖਦੇ ਸੀ ਤੇ ਹੁਣ ਅੱਜ ਦੀ ਜਵਾਨੀ ਨੂੰ, ਅੱਜ ਦੇ ਨੌਜਵਾਨ ਪੀੜ੍ਹੀ ਨੂੰ, ਬਾਹਰੋਂ ਆਏ ਲੋਕ ਜਿਹੜੇ ਆ, ਕਿਉਂਕਿ ਇੱਥੇ ਹਰ ਧਰਮ ਦੇ, ਹਰ ਵਰਗ ਦੇ ਲੋਕ ਆਉਂਦੇ ਆ, ਉਹਨਾਂ ਦੇ ਸਾਹਮਣੇ ਉਸ ਇਤਿਹਾਸ ਨੂੰ ਜਿਉਂਦਾ ਰੱਖਣ ਵਾਸਤੇ ਇਹ ਜਿਹੜੀ ਗੈਲਰੀ ਜਿਹੜੀ ਸਥਾਪਿਤ ਕੀਤੀ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਬਾਬਾ ਹਰਨਾਮ ਸਿੰਘ ਜੀ ਖਾਲਸਾ ਜਿਹੜੇ ਕਿ ਦਮਦਮੀ ਟਕਸਾਲ ਦੇ ਮੁਖੀ ਆ, ਉਹਨਾਂ ਨੂੰ ਇਹ ਸੇਵਾ ਸੌਂਪੀ ਗਈ ਸੀ। ਉਹਨਾਂ ਨੇ ਬਹੁਤ ਬਖੂਬੀ ਇਹ ਸਾਰੀਆਂ ਤਸਵੀਰਾਂ ਸ਼ਹੀਦਾਂ ਦੀਆਂ ਤੇ ਜਿਹੜਾ ਮਾਡਲ ਆ ਉਸ ਸਮੇਂ ਦਾ, ਉਸ ਨੂੰ ਰੂਬਰੂ ਕਰਨ ਦੀ ਕੋਸ਼ਿਸ਼ ਕੀਤੀ ਆ। ਇਤਿਹਾਸ ਨੂੰ ਜਿਉਂਦਾ ਰੱਖਣਾ ਚਾਹੀਦਾ, ਇਤਿਹਾਸ ਜਿਉਂਦਾ ਰਹਿਣਾ ਚਾਹੀਦਾ ਤਾਂ ਕਿ ਅਗਲੀਆਂ ਪੀੜ੍ਹੀਆਂ ਉਸ ਇਤਿਹਾਸ ਨੂੰ ਦੇਖਣ ਵੀ ਤੇ ਉਹ ਤੋਂ ਸਬਕ ਵੀ ਲੈਣ ਤੇ ਅਗਲਾ ਰਸਤਾ ਵੀ ਦੇਖਣ।
ਗਰੇਵਾਲ ਸਾਹਿਬ, ਇਹਦੇ ਵਿੱਚ ਜਿਹੜੀ ਗੈਲਰੀ, ਸ਼ਹੀਦੀ ਗੈਲਰੀ ਸਥਾਪਿਤ ਕੀਤੀ ਗਈ ਹੈ, ਉਹਨਾਂ ਸ਼ਹੀਦਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ ਨੇ ਜਿਹੜੇ ਉਸ ਦੌਰਾਨ ਸ਼ਹੀਦ ਹੋਏ ਸੀਗੇ। ਇਹ ਦੱਸ ਸਕਦੇ ਹੋ ਕਿ ਤਮਾਮ ਸ਼ਹੀਦਾਂ ਦੀਆਂ ਤਸਵੀਰਾਂ ਸੁਸ਼ੋਭਿਤ ਹੋ ਚੁੱਕੀਆਂ ਨੇ ਜਿਨ੍ਹਾਂ ਨੂੰ ਉਸ ਟਾਈਮ ਸ਼ਹਾਦਤ ਪ੍ਰਾਪਤ ਕੀਤੀ ਸੀ ਜਦੋਂ ਫੌਜੀ ਬਰਬਰਤਾ ਹੋਈ ਸੀਗੀ?
ਦੇਖੋ, ਅਸੀਂ ਪੂਰੀ ਕੋਸ਼ਿਸ਼ ਕੀਤੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਲਿਸਟ ਤਿਆਰ ਕੀਤੀ ਆ।
ਕਿਉਂਕਿ ਜਿਹੜੇ ਉਸ ਸਮੇਂ ਤੇ ਲਾਸ਼ਾਂ ਮਿਲੀਆਂ ਜਾਂ ਇੱਥੋਂ ਦੇ ਮੁਰਦਾ ਘਾਟ 'ਚੋਂ ਉਹਨਾਂ ਦੇ ਨਾਮ ਮਿਲੇ ਜਾਂ ਲੋਕਾਂ ਤੋਂ ਪਤਾ ਲੱਗਾ ਕਿ ਸਾਡਾ ਜਿਹੜਾ ਸਿੰਘ ਉੱਥੇ ਗਿਆ ਸੀ ਤੇ ਉਹ ਸ਼ਹੀਦ ਹੋ ਗਿਆ, ਕਿਉਂਕਿ ਉਦੋਂ ਦੀਆਂ ਨੇ ਲਾਸ਼ਾਂ ਨੇ ਉਹ ਤਾਂ ਸਰਕਾਰ ਨੇ ਚੁੱਕੀਆਂ, ਇਕੱਠੀਆਂ ਸਾੜ ਦਿੱਤੀਆਂ ਗਈਆਂ, ਪਰ ਫਿਰ ਵੀ ਇੱਕ ਤਤਕਰਾ ਤਿਆਰ ਕੀਤਾ ਗਿਆ। ਹੋ ਸਕਦਾ ਕੋਈ ਜਿਹੜਾ ਗੁਮਨਾਮ ਕੋਈ ਰਹਿ ਗਿਆ ਹੋਵੇ ਤਾਂ ਰਹਿ ਗਿਆ ਹੋਵੇ, ਪਰ ਪੂਰਨ ਤੌਰ 'ਤੇ ਸਭ ਦੀਆਂ ਜਿਹੜੀਆਂ ਸਮਾਂ ਇੰਨਾ ਲੰਮਾ ਸਮਾਂ ਲੱਗਣਾ ਵੀ ਇਸੇ ਗੱਲ ਦਾ ਹੀ ਆ ਕਿ ਇਹਨੂੰ ਪੂਰਨ ਤੌਰ 'ਤੇ ਕੰਪਲੀਟ ਕੀਤਾ ਜਾਵੇ।
ਨਵੀਂ ਪਨੀਰੀ ਲਈ ਤਾਂ ਇਹ ਇੱਕ ਬਹੁਤ ਵਿਲੱਖਣ ਜਿਹੀ ਗੱਲ ਹੈ ਕਿ ਉਹ ਵੀ ਆਪਣੇ ਇਤਿਹਾਸ ਤੋਂ ਜਾਣੂ ਹੋ ਸਕੇਗੀ। ਇਹ ਸਥਾਪਿਤ ਹੋ ਗਈ ਹੈ, ਇਸ ਦੇ ਲਈ ਤੁਸੀਂ ਨਵੀਂ ਪੀੜ੍ਹੀ ਜਿਹੜੀ ਆ, ਜਿਹਨੂੰ ਨਹੀਂ ਪਤਾ ਹੈ, ਉਹਦੇ ਲਈ ਵੀ ਐਡਵਰਟਾਈਜ਼ਿੰਗ ਜਾਂ ਕੁਝ ਹੋਰ ਕਿਸੇ ਤਰੀਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ 'ਤੇ ਕੁਝ ਕਰੇਗੀ?
ਇਹਦੇ ਲਈ ਐਡਵਰਟਾਈਜ਼ ਕਰਨ ਦੀ ਲੋੜ ਨਹੀਂ ਹੁੰਦੀ। ਸ਼ਹੀਦ ਦਾ ਜਿੱਥੇ ਖੂਨ ਡੁੱਲਦਾ ਨਾ, ਉਹ ਆਪਣੇ ਆਪ ਦੇ ਵਿੱਚ ਹੀ ਬੜਾ ਵੱਡਾ ਇੱਕ ਚਾਨਣ ਕਰ ਦਿੰਦਾ, ਇੱਕ ਰਸਤਾ ਦਿਖਾਉਂਦਾ। ਇਹ ਤਾਂ ਹਾਲੇ ਇਹ ਤਾਂ ਚਿਰਾਗ ਬੁਝਿਆ ਹੀ ਨਹੀਂ, 40 ਸਾਲ ਹੋ ਗਏ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਚਲੇ ਗਏ ਨੇ, ਪਰ ਅੱਜ ਵੀ ਉਹ ਜਿਉਂਦੇ ਨੇ। ਕਿੰਨਾ ਮਿਟਾਉਣ ਦੀ, ਕਿੰਨਾ ਮਾਰਨ ਦੀ, ਕਿੰਨਾ ਭੁਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਇਹ ਹੁੰਦਾ ਨਹੀਂ, ਕਿਉਂਕਿ ਸ਼ਹੀਦ ਦਾ ਖੂਨ ਬੜਾ ਇੱਕ ਸ਼ਕਤੀ ਰੱਖਦਾ, ਕਿਉਂਕਿ ਉਹ ਆਪਦੇ ਨਿੱਜ ਨੂੰ ਛੱਡ ਕੇ ਉਹ ਸ਼ਹਾਦਤ ਦਿੰਦਾ। ਸੋ ਉਹਨਾਂ ਦੀ ਸ਼ਹਾਦਤ ਨੂੰ ਕਦੇ ਐਡਵਰਟਾਈਜ਼ ਕਰਨ ਦੀ ਲੋੜ ਨਹੀਂ, ਉਹ ਆਪਣੇ ਆਪ ਹੀ ਜਾਗਦੀ ਰਹਿੰਦੀ ਹੈ ਅਤੇ ਜਾਗਦੀ ਆ। ਅਤੇ ਇਹ ਤਾਂ ਸਿਰਫ ਇੱਕ ਜਿਵੇਂ ਕਹਿੰਦੇ ਇਤਿਹਾਸ ਨੂੰ ਸਾਂਭਣ ਦਾ ਇੱਕ ਆਧੁਨਿਕ ਢੰਗ ਦਾ ਤਰੀਕਾ ਵਾ, ਜਿਹਨੂੰ ਇਹ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਰ ਰਹੀ ਆ।
ਸ਼ੁਕਰੀਆ। ਸੋ ਇਤਿਹਾਸ ਨੂੰ ਸਾਂਭਣ ਦਾ ਇੱਕ ਤਰੀਕਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਇਹ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਨਜ਼ਦੀਕ ਹੀ ਇਹ ਸ਼ਹੀਦੀ ਗੈਲਰੀ ਦੀ ਸਥਾਪਨਾ ਕੀਤੀ ਗਈ ਹੈ। ਇਸ ਗੈਲਰੀ ਦੀ ਸਥਾਪਨਾ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਵੱਲੋਂ ਕਰਵਾਈ ਗਈ ਸੀਗੀ। ਸੋ ਇਸ ਗੈਲਰੀ ਦੇ ਵਿੱਚ ਉਹਨਾਂ ਤਮਾਮ ਸ਼ਹੀਦਾਂ ਦੀਆਂ ਤਸਵੀਰਾਂ ਨੂੰ ਸੁਸ਼ੋਭਿਤ ਕੀਤਾ ਗਿਆ ਹੈ ਜਿਨ੍ਹਾਂ ਨੇ ਉਸ ਸਾਕੇ ਦੇ ਦੌਰਾਨ ਸ਼ਹਾਦਤ ਹਾਸਲ ਕੀਤੀ ਹੈ। ਸੰਤ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ, ਭਾਈ ਅਮਰੀਕ ਸਿੰਘ ਜੀ, ਭਾਈ ਜਨਰਲ ਸੁਬੇਗ ਸਿੰਘ, ਸ਼ਹੀਦ ਬਾਬਾ ਠਾਰਾ ਸਿੰਘ। ਇਸ ਤੋਂ ਇਲਾਵਾ ਇਹ ਸ਼ਹੀਦ ਨੇ, ਇਹ ਉਹ ਤਸਵੀਰਾਂ ਨੇ, ਇਹ ਉਹ ਸ਼ਹੀਦ ਨੇ ਜਿਹੜੇ ਉਸ ਸਾਕੇ ਦੇ ਦੌਰਾਨ ਇਸ ਸ਼੍ਰੀ ਹਰਮੰਦਰ ਸਾਹਿਬ ਦੀ ਸਾਖ ਨੂੰ ਰੱਖਣ ਲਈ ਆਪਣੀ ਜਾਨ ਕੁਰਬਾਨ ਕੀਤੀ ਸੀਗੀ ਔਰ ਭਾਰਤੀ ਫੌਜ ਦਾ ਸਾਹਮਣਾ ਕਰ ਰਹੇ ਸਨ ਔਰ ਉਸ ਸਾਹਮਣਾ ਕਰਦੇ ਹੋਏ ਉਸ ਟਾਕਰੇ ਦੇ ਦੌਰਾਨ ਸ਼ਹੀਦ ਹੋਏ ਸਨ। ਸੋ ਇਹ ਤਸਵੀਰਾਂ ਨੇ ਜਿਹੜੀਆਂ ਕਿ ਇੱਥੇ ਸ਼ੋਭਿਤ ਕੀਤੀਆਂ ਗਈਆਂ ਤਾਂ ਜੋ ਨਵੀਂ ਪੀੜ੍ਹੀ ਹੈ, ਨਵੀਂ ਪਨੀਰੀ ਹੈ, ਉਹ ਇਸ ਤੋਂ ਜਾਣੂ ਹੋ ਸਕੇ। ਸੋ ਉਹ ਇਸ ਨਵੀਂ ਪਨੀਰੀ ਇਸ ਤੋਂ ਜਾਣੂ ਹੋਏਗੀ ਕਿ ਉਸ 84 ਦੇ ਦੌਰਾਨ ਜਿਹੜਾ ਸਾਕਾ ਹੋਇਆ ਸੀ, ਤੀਸਰਾ ਵੱਡਾ ਘੱਲੂਘਾਰਾ ਹੋਇਆ ਸੀਗਾ, ਉਸ ਘੱਲੂਘਾਰੇ ਦੌਰਾਨ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਸੋ ਇੱਥੇ ਸ਼੍ਰੀ ਹਰਮੰਦਰ ਸਾਹਿਬ ਆਉਣ ਵਾਲੇ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਇਸ ਚੀਜ਼ ਤੋਂ ਜਾਣਕਾਰੀ ਹਾਸਲ ਕਰ ਸਕਣਗੇ ਇਸ ਗੈਲਰੀ ਤੋਂ ਕਿ ਉਸ ਦੌਰਾਨ ਜਿਹੜਾ ਫੌਜੀ ਹਕੂਮਤ ਭਾਰਤੀ ਫੌਜ ਵੱਲੋਂ ਜਿਹੜੀ ਬਰਬਰਤਾ ਦਰਸਾਈ ਗਈ ਸੀਗੀ, ਭਾਰਤੀ ਹਕੂਮਤ ਵੱਲੋਂ ਜਿਹੜਾ ਇੱਥੇ ਸ਼੍ਰੀ darbarsahib ਦੇ ਵਿੱਚ ਫੌਜੀ ਹਮਲਾ ਕੀਤਾ ਗਿਆ ਸੀ, ਉਸ ਦੇ ਦੌਰਾਨ ਜਿਹੜੀ ਬਰਬਰਤਾ ਯੂਜ਼ ਕੀਤੀ ਗਈ ਸੀਗੀ, ਉਸ ਦੌਰਾਨ ਜਿਹੜੇ ਸ਼ਹੀਦ ਹੋਏ ਸੀਗੇ, ਇਹ ਉਹ ਸ਼ਹੀਦ ਨੇ ਜਿਹੜਿਆਂ ਨੇ ਆਪਣੀ ਇਸ darbarsahib ਦੀ ਅਸਮਤ ਨੂੰ ਬਚਾਉਣ ਲਈ ਆਪਣੀ ਜੀਵਨ ਕੁਰਬਾਨ ਕੀਤਾ ਹੈ ਔਰ ਆਪਣੀ ਕੁਰਬਾਨੀ ਦਿੱਤੀ ਹੈ। ਸੋ ਕੁੱਲ ਮਿਲਾ ਕੇ ਸ਼ਹੀਦੀ ਗੈਲਰੀ ਜਿਹੜੀ ਹੈ ਅੱਜ ਕੌਮ ਨੂੰ ਸਮਰਪਿਤ ਹੋ ਗਈ ਹੈ, ਜਿਸ ਦਾ ਰਸਮੀ ਉਦਘਾਟਨ ਕੀਤਾ ਗਿਆ ਹੈ। ਇਸ ਦਾ ਰਸਮੀ ਉਦਘਾਟਨ ਜਥੇਦਾਰ ਅਕਾਲ ਤਖਤ ਸਾਹਿਬ ਨੇ ਕੀਤਾ ਹੈ ਔਰ ਇਸ ਤੋਂ ਇਲਾਵਾ ਬਾਬਾ ਹਰਨਾਮ ਸਿੰਘ ਜੀ ਖਾਲਸਾ, ਜੋ ਕਿ ਦਮਦਮੀ ਟਕਸਾਲ ਦੇ ਮੁਖੀ ਨੇ, ਉਹ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਇਲਾਵਾ ਹੋਰ ਪਤਵੰਤੇ ਸੱਜਣ ਵੀ ਇਸ ਉਦਘਾਟਨ ਦੇ ਸਮੇਂ ਮੌਜੂਦ ਸਨ। ਸੋ ਤਸਵੀਰਾਂ ਨੇ ਆਪਣੇ ਆਪ ਬਿਆਨ ਕਰਦੀਆਂ ਨੇ, ਉਹ ਸ਼ਹੀਦ ਨੇ ਜਿਨ੍ਹਾਂ ਨੇ ਸ਼੍ਰੀ darbarsahib ਦੀ ਅਸਮਤ ਨੂੰ ਬਚਾਉਣ ਲਈ ਕੁਰਬਾਨੀ ਦਿੱਤੀ ਸੀਗੀ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, amritsar।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।